ਤੇ ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਪਹੁੰਚੇ ਹਾਂ ਬਈ ਅੱਜ ਮੋਹਾਲੀ ਇੱਕ ਫੇਸ ਦੇ ਵਿੱਚ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਆਪਣੀ ਅੱਜ ਇੰਟਰਵਿਊ ਤੀ ਹੈ ਨਾ shuttering carpenter ਦੀ ਮੋਹਾਲੀ ਦੇ ਵਿੱਚ। ਤੇ ਜਿਨ੍ਹਾਂ ਨੇ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ ਆਪਣੀ ਟ੍ਰੇਨਿੰਗ ਦੀ ਇੱਥੇ, ਉਹ ਕੱਲ੍ਹ ਵਾਲੀ ਵੀਡੀਓ ਦੇਖ ਸਕਦੇ ਆ ਜਾ ਕੇ। ਤੇ ਤੁਹਾਨੂੰ ਦਿਖਾਉਂਦੇ ਆ ਇੱਥੇ ਅੱਜ ਕਿੰਨੇ ਜ਼ਿਆਦਾ ਨੌਜਵਾਨ ਆਏ ਵੇ ਆਪਣੇ ਭਰਤੀ ਲਈ ਇੰਟਰਵਿਊ ਦੇਣ। ਇੱਥੇ ਤੋਂ ਸ਼ੁਰੂ ਹੋ ਜਾਂਦੇ ਆ ਬਾਈ। ਬੜੀ ਦੂਰ ਦੂਰ ਤੋਂ ਲੋਕ ਆਏ ਵੇ ਆ, ਬਹੁਤ ਦੂਰ ਦੂਰ ਤੇ। ਸਭ ਤੋਂ ਜ਼ਿਆਦਾ ਆਏ ਵੇ ਯੂਪੀ ਬਿਹਾਰ ਵਾਲੇ। ਆ ਦੇਖੋ, ਗੁਟਕੇ ਖਾ ਖਾ ਕੇ ਇਹਨਾਂ ਨੇ ਇੱਥੇ ਵੀ ਕਰਤਾ ਲਾਲ ਰੰਗ ਸਾਰਾ ਕੰਧਾਂ ਨੂੰ। ਤੇ ਆਹ ਬੈਠੇ ਸਾਰੇ ਅੰਦਰ ਪਏ, ਅੱਧੇ ਸੁੱਤੇ ਪਏ ਆ, ਜਿਨ੍ਹਾਂ ਦੀਆਂ ਹੋ ਗਈਆਂ ਉਹ ਤਾਂ ਸੁੱਤੇ ਪਏ ਆ। ਤੇ ਹਜੇ ਸਟੀਲ ਫਿਕਸਰ ਵਾਲੇ ਦੀ ਚੱਲ ਰਹੀ ਹੈ।
ਅਜੇ ਕਿੱਥੇ ਭਰਾਵਾ?
ਅੱਛਾ, ਉਹ ਵੀ ਆਪਣਾ ਹੀ ਬੰਦਾ। ਆਹ ਦੇਖੋ ਕਿੰਨੀ ਭੀੜ ਲੱਗੀ ਵੀ ਇੱਧਰ। ਕਿਤੇ ਚੜ੍ਹ ਕੇ ਦਿਖਾਉਂਦੇ ਆ ਤੁਹਾਨੂੰ। ਬਾਈ ਕਾਹਦੇ ਜਾਣਾ ਹੁਣ? shuttering 'ਚ? shuttering 'ਚ। ਕੱਲ੍ਹ ਤਾਂ ਮਿਸਤਰੀ ਨਾਲ ਲੱਗਿਆ ਹੋਇਆ ਤਾਂ, ਕੱਲ੍ਹ ਤਾਂ ਮਿਸਤਰੀ ਨਾਲ ਲੱਗਿਆ ਹੋਇਆ ਤਾਂ ਮੈਂ। ਆਹ ਦੇਖੋ ਬਾਈ ਕਿੰਨੇ ਜਾਣੇ ਖੜੇ ਨੇ ਅੰਦਰ, ਮੀਟਿੰਗ ਚੱਲ ਰਹੀ ਹੈ ਇਹਨਾਂ ਦੀ ਸਟੀਲ ਫਿਕਸਰ ਵਾਲਿਆਂ ਦੀ। ਤੇ ਆਪਣੀ ਵਾਰੀ ਹਜੇ ਪਤਾ ਨਹੀਂ ਕਦੋਂ ਆਉਣੀ ਹੈ। ਤੇ ਘੱਟੋ ਘੱਟ ਨਹੀਂ ਤਾਂ ਬਾਈ 2-3 ਹਜ਼ਾਰ ਬੰਦੇ ਆਏ ਵੇ ਆ। ਤੇ ਪਹਿਲਾਂ ਸਟੀਲ ਫਿਕਸਰ ਵਾਲਿਆਂ ਦੀ ਵਾਰੀ ਆਊ, ਉਹਦੇ ਬਾਅਦ ਸ਼ਾਇਦ ਮਿਸਤਰੀ ਆ ਜਾਣਗੇ, ਰਾਜ ਮਿਸਤਰੀ। ਉਹਦੇ ਬਾਅਦ ਹੋ ਸਕਦਾ ਆਪਣੀ ਵਾਰੀ ਆਵੇ shuttering carpenter ਵਾਲਿਆਂ ਦੀ। ਤੇ ਮੇਰੇ ਹਿਸਾਬ ਨਾਲ ਤਾਂ 3-4 ਵੱਜ ਜਾਣੇ ਅੱਜ ਇੱਥੇ ਹੀ ਆਪਣੀ ਵਾਰੀ ਆਉਂਦੀ ਆਉਂਦੀ ਤੱਕ। ਤੇ ਬਾਕੀ ਦੇਖਦੇ ਹਾਂ, ਸ਼ਾਇਦ ਛੇਤੀ ਆ ਜਾਵੇ। ਇੱਕ ਵਾਰੀ ਉੱਧਰ ਗੇੜਾ ਮਾਰਿਆ ਆਉਂਦੇ ਆ ਬਾਈ। ਆ ਐਂਟਰੀ ਗੇਟ ਆ, ਉਰੇ ਤੇ ਐਂਟਰੀ ਕਰਦੇ ਆ, 10-10 ਬੰਦੇ ਅੰਦਰ ਵਾੜਦੇ ਨੇ। ਦੇਖੀ ਬਾਈ।
ਆਪਣੇ ਹੀ ਪਰ
ਹੂੰ ਹੂੰ ਨਾ ਨਾ, ਮੈਂ ਤਾਂ ਉੱਧਰ ਨੂੰ ਚੱਲਿਆ। ਦੇਖੀ ਬਾਈ, ਓਏ ਮਸਾਂ ਨਿਕਲ ਹੁੰਦਾ ਇੱਥੇ ਤੇ। ਆ ਬੈਠੇ ਇੱਧਰ ਬੰਦੇ ਬਹੁਤ ਸਾਰੇ। ਤੇ ਆ ਗਈ ਇੱਧਰ ਕਿਚਨ। ਆ ਤਾਂ ਦੁਪਹਿਰ ਦੀ ਰੋਟੀ ਮੈਨੂੰ ਲੱਗਦਾ ਟਾਪੇ ਭਰ ਭਰ ਬਣੂ। ਦੇਖੀ ਬਾਈ, ਉਰੇ ਆ।
ਹੈਂ?
ਅੱਧੇ ਬੰਦੇ ਆ ਬੈਠੇ, ਅੱਧੇ ਦੇ ਗੇਟ ਤੇ ਬਾਹਰ ਬੈਠੇ ਆ, ਅੱਧਿਆਂ ਨੇ ਆਉਣਾ ਹਜੇ। ਤੇ ਆ ਬਾਈ ਦੇਖੋ ਹਜੇ ਤੱਕ ਸੁੱਤਾ ਪਿਆ।
ਬਹੁਤ ਹੀ ਜ਼ਿਆਦਾ ਆਏ ਹੋਏ ਆ ਬਾਈ ਨੌਜਵਾਨ ਆਪਣੇ ਭਰਤੀਆਂ ਦੇਖਣ। ਆਹ ਆਫਿਸ ਆ ਇੱਧਰ, ਤੇ ਇੱਕ ਵਾਰੀ ਅੰਦਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਜੇ ਕੁਛ ਦਿਖਦਾ ਹੋਇਆ ਇਹਦੇ ਵਿੱਚ ਤੇ ਗੇਟ ਦੇ ਵੀ ਕਿੱਦਾਂ ਚੱਲ ਰਹੀ ਹੈ ਅੰਦਰ ਇੰਟਰਵਿਊ। ਬਾਈ ਦੇਖੀ ਮਾੜਾ ਜਿਹਾ, ਦੇਖੀ ਇੱਕ ਵੀਡੀਓ ਬਣਾਉਣੀ ਛੋਟੀ ਛੋਟੀ ਜਿਹੀ ਵੀਡੀਓ ਬਣਾਉਣੀ।
ਬੰਦੇ ਦਾ ਨੰਬਰ ਬੋਲ
ਦੇਖ ਕਿਹੜੇ ਰਿਹਾ ਕੁਛ ਜਿੱਥੇ ਬਾਈ ਜਿਹਨੂੰ ਜਿਹਨੂੰ ਜਿਹਦਾ ਜਿਹਦਾ ਨੰਬਰ ਦਿੱਤਾ ਹੋਇਆ ਉਹ ਨੰਬਰ ਬੋਲੀ ਜਾਂਦਾ, ਉਹ ਆਪਣੇ ਹਿਸਾਬ ਨਾਲ ਜਾਈ ਜਾਂਦੇ ਆ, ਫਿਰ ਜਿਹਦਾ ਨੰਬਰ ਆ ਜਾਂਦਾ ਅੰਦਰ।
ਘਰੇ ਨਹੀਂ ਦੱਸਿਆ ਨੇ ਯਾਰ, ਘਰੇ ਦੱਸੋ ਨਾ ਇਹਦੇ ਮੈਥੋਂ ਵੀ ਪੈਸਾ ਲਈ ਜਾਂਦਾ ਵਾ।
ਹੈਲਪਰ ਜਾਣ ਲੱਗ ਗਏ ਬਾਈ ਹੁਣ, ਜਿਹੜੇ ਲੇਬਰ ਦੇ ਤੌਰ ਤੇ ਜਾ ਰਹੇ ਹੈਲਪਰ।
ਸਵੇਰੇ ਨੇ ਰੋਟੀ ਤਾਂ ਕਹੀ ਨਹੀਂ ਹੈਗਾ। ਕੀ ਕਹਾ?
ਲਓ ਬਾਈ ਵਾਰੀ ਆ ਗਈ ਆਪਣੀ ਸ਼ਟਰਿੰਗ ਵਾਲਿਆਂ ਦੀ, ਤੇ ਸਵੇਰ ਦੇ ਬੈਠੇ ਆ ਬਾਈ, 12 12:30 ਹੋ ਗਏ ਆ ਤੇ ਹੁਣ ਵਾਰੀ ਆਈ ਆ ਆਪਣੀ। ਲਓ ਬਾਈ ਬਹਿ ਗਏ ਲਾਈਨ 'ਚ ਆ ਕੇ ਇੰਟਰਵਿਊ ਦੇਣ ਲਈ, ਆਪਾਂ ਰੈਡੀ ਹਾਂ। ਤੇ ਪਹਿਲਾਂ ਉਹ ਲਾਈਨ ਜਾਊਂਗੇ ਆਪਾਂ, ਤੇ ਉਹ ਤੋਂ ਬਾਅਦ ਆਪਣੀ ਲਾਈਨ ਚੱਲੂਗੀ ਤੇ ਦਿਖਾ ਦਿੰਦੇ ਆ ਤੁਹਾਨੂੰ ਇੰਟਰਵਿਊ ਕਿੱਦਾਂ ਹੋ ਰਹੀ ਹੈ ਅੰਦਰ। ਤੇ ਚਲੇ ਗਏ ਵੀ 10 ਬੰਦੇ ਅਗਲੇ।
ਚਾਰ ਫੁੱਟੀਆਂ, ਚਾਰ ਫੁੱਟੀਆਂ, ਚਾਰ ਚਾਰ ਫੁੱਟੀਆਂ ਤੇ ਅੱਠ ਹੀ ਦੇ।
ਲਓ ਬਾਈ ਇੰਟਰਵਿਊ ਹੋ ਗਈ ਪਾਸ, ਵਧਾਈਆਂ ਵਾਲਾ ਕੰਮ ਹੋ ਗਿਆ ਆਪਣਾ। ਤੇ ਥੋੜ੍ਹੇ ਮੋਟੇ ਕੰਮ ਕਰਨੇ ਹੁਣ ਛੋਟੇ ਮੋਟੇ, ਤੇ ਜਾ ਕੇ ਘਰਾਂ ਕਰਦੇ ਆ। ਤੇ ਇਸ ਵੀਡੀਓ ਨੂੰ ਕਰਦੇ ਸਮਾਪਤ ਇੱਥੇ, ਤੇ ਮਿਲਦੇ ਆ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਵਿੱਚ।